ਸਤਿ ਸ਼੍ਰੀ ਅਕਾਲ ਕਿਸਾਨ ਸਾਥੀਓ, ਤੁਸੀਂ ਜੁੜੇ ਹੋ bhalwantractorpatiala। ਤੇ ਦੋਸਤੋ, ਮੇਰਾ ਨਾਮ ਆ ਸੰਦੀਪ ਸਿੰਘ। ਆਪਣੇ ਫੇਸਬੁੱਕ ਦੇ ਉੱਪਰ ਦੋ ਪੇਜ ਆ, ਟਰੈਕਟਰ, ਟਰੈਕਟਰ ਪਾਰਟਸ ਬਾਰੇ, ਟਰੈਕਟਰ ਸੇਲ ਪਰਚੇਜ ਬਾਰੇ ਜਿਹੜੀ ਆਪਾਂ ਵੀਡੀਓ ਪਾਉਂਦੇ ਰਹਿੰਦੇ ਆ। ਤੇ ਅੱਜ ਦਾ ਜਿਹੜਾ ਟਰੈਕਟਰ ਆ ਤੁਹਾਨੂੰ ਦਿਖਾਉਣ ਦੇ ਅਰਜਨ, ਅਰਜਨ 555 ਡੀਲਕਸ, ਸਾਈਡ ਗੇਅਰ ਆ ਟਰੈਕਟਰ, ਤੇਲ ਬ੍ਰੇਕਾਂ ਵਾਲਾ, ਹਰਿਆਣੇ ਦਾ ਨੰਬਰ ਆ। ਕਨਫਿਊਜ਼ਨ ਹੋ ਜਾਂਦੀ ਆ ਕਈ ਵਾਰਾਂ, ਟਰੈਕਟਰ ਪਾਏ ਹੁੰਦੇ ਆ ਦੋ ਤਿੰਨ ਇੱਕੋ ਨਾਲ ਦੇ, ਤੇ ਬਾਈ ਕਨਫਿਊਜ਼ ਕ੍ਰੀਏਟ ਹੋ ਜਾਂਦੀ ਆ ਵੀ ਫਲਾਣੇ ਦਾ ਰੇਟ ਤਾਂ 4 ਲੱਖ ਮੰਗਦੇ ਸੀ, ਇਹਦਾ 3 ਲੱਖ ਮੰਗਦੇ ਸੀ, ਇਹਦਾ ਰੇਟ ਵਧਾਤਾ ਹੁਣ। ਕਦੇ ਵੀ ਇਹੋ ਜਿਹੀ ਆਪਣੇ ਪੇਜ ਦੇ ਉੱਪਰ ਦਿੱਕਤ ਨਹੀਂ ਆਊਗੀ। ਤੁਸੀਂ ਗੌਰ ਨਾਲ ਵੀਡੀਓ ਦੇਖਿਆ ਕਰੋ, ਡੇਟ ਦੇਖਿਆ ਕਰੋ। ਕਈ ਵਾਰ ਆਪਾਂ 2-2 3-3 ਮਹੀਨੇ ਪੁਰਾਣੀਆਂ ਡੇਟਾਂ ਦੇਖ ਕੇ ਫੋਨ ਕਰੀ ਜਾਂਦੇ ਆ, ਨਾਲੇ ਸਮਾਂ ਸਾਡਾ ਖਰਾਬ ਹੁੰਦਾ, ਨਾਲੇ ਸਮਾਂ ਤੁਹਾਡਾ ਖਰਾਬ ਹੁੰਦਾ। ਤੇ ਵੀਰੋ, ਬੇਨਤੀ ਇਹੀ ਕਰਦੇ ਹੁੰਦੇ ਆ ਵੀ ਪੇਜ ਨੂੰ ਜਰੂਰ ਫੋਲੋ ਕਰ ਲਓ, ਜੇ YouTube ਤੇ ਦੇਖਣ ਦੇ ਉਹਦਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਦੋਸਤੋ ਹਰਿਆਣਾ ਨੰਬਰ ਆ ਟਰੈਕਟਰ ਦਾ। ਲੈਣ ਦੇਣ ਜਿਹੜਾ ਮੁੱਲ ਹੁੰਦਾ 3,10,000 ਰੁਪਈਆ। ਟਰੈਕਟਰ ਜਿੰਨੇ ਵੀ ਮੈਂ ਵੀਡੀਓ ਪਾਉਣ ਦਿਆਂ, ਕਿਸੇ ਦਾ 5-10 ਹਜ਼ਾਰ ਤੋਂ ਉੱਪਰ ਦਾ ਓਹਲਾ ਨਹੀਂ ਕਿਸੇ ਟਰੈਕਟਰ 'ਚ ਰੱਖਿਆ। ਕੋਈ 20-20 30-30 ਹਜ਼ਾਰ ਰੇਟ ਵਧਾ ਕੇ ਕਿਸੇ ਟਰੈਕਟਰ ਦੇ ਨਹੀਂ ਦੱਸੇ ਵੀ 20-30 ਹਜ਼ਾਰ ਰੁਪਈਆ ਵੱਧ ਮੰਗ ਲਓ, ਬਾਅਦ ਚੋਂ ਆਏ ਤੇ ਸੌਦਾ ਹੋ ਜਾਊਗਾ। ਨਾ, ਅਸੀਂ ਕਿਸੇ ਦਾ ਸਮਾਂ ਨਹੀਂ ਖਰਾਬ ਕਰਨਾ ਚਾਹੁੰਦੇ, ਨਾਲੇ ਸਾਡੇ ਕੋਲ ਸਮਾਂ ਘੱਟ ਹੁੰਦਾ, ਥੋੜ੍ਹੀ ਪੂੰਜੀ, 5-10 ਟਰੈਕਟਰਾਂ ਦੀ ਪੂੰਜੀ ਨਾਲ ਖੱਬਾ ਸੱਜਾ ਕੰਮ ਕਰਨ ਦੇ ਆ। ਬਹੁਤ ਭਰਾ ਪਿਆਰ ਦੇਣ ਦੇ ਆ, NRI ਭਰਾ ਬੜਾ ਪਿਆਰ ਦੇਣ ਦੇ ਆ, ਸਪੈਸ਼ਲੀ ਸੰਘੇੜਾ ਸਾਹਿਬ ਸਰੀ ਤੋਂ ਬਹੁਤ ਪਿਆਰ ਆ। ਬਾਈ ਸੌਲੀ ਸਾਲਾ 90 ਲੈ ਗਿਆ ਸੀ, ਉਹਦਾ ਬੜਾ ਪਿਆਰ। ਨਾਤੇ ਸਾਰੇ ਬੰਦਿਆਂ ਨਾਲ ਪਿਆਰ, ਪਰਿਵਾਰਕ ਰਿਲੇਸ਼ਨ ਬਣੇ ਹੋਏ ਆ। ਕਦੀ ਕਿਸੇ ਨਾਲ ਕਸਟਮਰ ਵਾਲਾ ਕੰਮ ਨਹੀਂ ਅਸੀਂ ਰੱਖਿਆ। ਤੇ ਦੋਸਤੋ, 9814504323 ਨੰਬਰ ਆ, 9316200582। ਜ਼ਿਆਦਾਤਰ ਸਾਡਾ ਜਿਹੜਾ ਨੰਬਰ ਚੱਲਦਾ ਹੁੰਦਾ 76960 1000 ਪੂਰਾ 6, ਇਹਨਾਂ ਨੰਬਰਾਂ ਤੁਸੀਂ ਗੱਲ ਕਰ ਸਕਦੇ ਹੋ। ਤਾਂ ਆਜੋ ਮੈਂ ਤੁਹਾਨੂੰ ਟਰੈਕਟਰ ਦਿਖਾਉਣਾ। ਟਰੈਕਟਰ ਦਾ ਇੰਜਣ ਦੇਖੋ ਬਾਈ, ਆਹ ਖੜ੍ਹੇ ਆ ਝੋਟੇ, ਇੱਕ ਉਹ ਖੜਾ 855, ਬਹੁਤ ਸੋਹਣਾ ਟਰੈਕਟਰ। ਕਟਾਈ ਦੇਖੋ ਟਰੈਕਟਰ ਦੀ ਤੁਸੀਂ, ਹੈਂ, ਆਵਾਜ਼ ਵੂਜ ਟਰੈਕਟਰ ਦੀ ਬਹੁਤ ਸੋਹਣੀ, ਸਲੈਂਸਰ ਤੱਕ ਓਰੀਜਨਲ ਆ ਨਾਲ ਦਾ ਟਰੈਕਟਰ ਦਾ। ਪੈਰ ਵਾਲੀ ਰੇਸ ਦੀ ਕਿੱਲੀ ਜਿਹੀ ਨਿਕਲ ਗਈ। ਸਾਡੇ ਬੰਦੇ ਏਡੇ ਬੇਗੌਰੇ ਆ, ਇੱਕ ਸਪਲਿੱਟ ਪਿੰਨ ਵੀ ਭੁੱਲ ਜਾਂਦੇ ਪਾਉਣੀ ਵੀ ਬੜਾ ਜਿਹਾ। ਆਹ ਦੇਖੋ ਕਟਾਈ ਕਟੋਈ ਦੇਖੋ ਟਰੈਕਟਰ ਦੀ, ਸੈਂਟਰ ਜੈਕ ਟਰੈਕਟਰ ਨਾ ਜੱਚਦਾ ਬਹੁਤ ਆ। ਪ੍ਰੈਸ਼ਰ ਦੇਖੋ ਟਰੈਕਟਰ ਦਾ, ਹੈਂ, ਬਹੁਤ ਸੋਹਣਾ ਟਰੈਕਟਰ ਆ। ਤੇ ਇੱਧਰ ਤੁਹਾਨੂੰ ਅੱਜ ਅਰਜਨ ਦਿਖਾਉਣੇ ਆ। ਅਰਜਨ ਬਹੁਤ ਸੋਹਣੇ ਆ ਟਰੈਕਟਰ, ਉਹਨਾਂ ਬਾਰੇ ਵੀ ਦਿਖਾਉਣਾ। ਉਹ 555 ਹਰਿਆਣਾ ਨੰਬਰ ਆ, ਇਹ ਯੂਪੀ ਨੰਬਰ ਆ। ਦੋਨੇ ਟਰੈਕਟਰ ਬਹੁਤ ਕਮਾਲ, ਬਾ ਕਮਾਲ ਟਰੈਕਟਰ ਨੇ ਦੋਨੇ, ਉਹਨਾਂ ਬਾਰੇ ਵੀ ਤੁਹਾਨੂੰ ਦਿਖਾਉਣੇ ਆ। ਉਸ ਤੋਂ ਬਾਅਦ ਆ 855, 855 ਬਹੁਤ ਸੋਹਣਾ, ਇੱਕ ਸਾਦਾ ਸਟੀਅਰਿੰਗ ਆ, ਇੱਕ ਪਾਵਰ ਸਟੀਅਰਿੰਗ ਆ, ਉਹਨਾਂ ਬਾਰੇ ਵੀ ਗੱਲਬਾਤ ਕਰਦੇ ਆ ਆਪਾਂ। ਬਾ ਕਮਾਲ ਟਰੈਕਟਰ ਆ।
ਤੋਂ ਬਾਅਦ ਤੁਹਾਨੂੰ ਅਰਜਨ ਦਿਖਾਉਣਾ ਸੀਗਾ, ਜਿਹੜਾ ਅਰਜਨ ਪਿੱਛੇ ਅੱਜ ਮੈਂ ਵੀਡੀਓ ਬਣਾਉਣ ਲੱਗਿਆ। ਟਰੈਕਟਰ ਕਾਹਦਾ ਦੋਸਤੋ, ਤੋਹਫਾ ਹੀ ਆ, ਜਿਹੜਾ ਭਰਾ ਵੀ ਲਿਜਾਊਗਾ ਯਾਦ ਕਰੂਗਾ ਚੀਜ਼। ਬਹੁਤ ਸੋਹਣਾ ਟਰੈਕਟਰ ਆ, ਇੰਜਣ ਗੇਅਰ ਦਾ ਟਰੈਕਟਰ ਲਾ ਲਓ ਵੀ ਜੋ ਕੰਪਨੀ ਫਿਟਿੰਗ ਆ। ਸਭ ਤੋਂ ਵੱਡੀ ਗੱਲ ਸਾਈਡ ਡਿਸਟ੍ਰੀਬਿਊਟਰ ਆ, ਸਪੈਂਡਲ ਤੱਕ ਜਿਹੜੇ ਟਰੈਕਟਰ ਦੇ ਹਾਲੇ ਤੱਕ ਖੁੱਲੇ ਨਹੀਂਗੇ। ਤੁਸੀਂ ਆਪ ਹਿਸਾਬ ਲਾ ਲਓ ਵੀ ਟਰੈਕਟਰ ਕਿੰਨਾ ਕੁ ਚੱਲਿਆ ਹੋਊਗਾ। ਹੱਬਾਂ ਸਪੈਂਡਲ ਤੱਕ ਨਾਲ ਦੇ ਆ ਟਰੈਕਟਰ ਦੇ। ਅਗਲੇ 750 16 ਟਾਇਰ ਆ ਗੁੱਡੀਅਰ ਦੇ, ਠੀਕ ਆ ਜੀ। ਪਿਛਲੇ ਆਪਣੇ 14 ਦੇ ਸੀਐਟ ਦੇ 14 ਨੂੰ 28। ਇਹ ਟਰੈਕਟਰ ਦਾ ਹਾਲੇ ਤੱਕ ਕਲੱਚ ਤੱਕ ਨਾਲ ਦਾ ਦੋਸਤੋ, ਛੋਟੀ ਸਲਫ ਆ, ਬਹੁਤ ਸੋਹਣਾ ਟਰੈਕਟਰ ਆ। ਜੇ ਕੋਈ ਭਰਾ ਲਿਜਾਊਗਾ ਤੇ ਗੁਣ ਗਾਊਗਾ ਸਾਡੇ, ਤੇ ਸਾਨੂੰ ਵੀ ਅਸੀਸ ਦਊਗਾ ਭਰਾ। ਤੇ ਗੁਣ ਤਾਂ ਚਲੋ ਮਾਲਕ ਦੇ ਗਾਉਣੇ ਆ, ਆਪਾਂ ਕੌਣ ਆ, ਵਡਿਆਈ ਦੇਣ ਵਾਲਾ ਉਸ ਅਕਾਲ ਪੁਰਖ ਗੁਰੂ ਤੇਗ ਬਹਾਦਰ ਸਾਹਿਬ। ਸੈਂਕਰੋ ਟੱਚ ਗੇਅਰ ਆ ਜੀ, ਸਾਈਡ ਗੇਅਰ ਆ, ਤੇ ਇੰਜਣ ਗੇਅਰ ਦਾ ਜਿੰਨਾ ਕਹਿ ਲਓ ਓਨਾ ਸੋਹਣਾ ਟਰੈਕਟਰ ਆ। ਇੰਜਣ ਗੇਅਰ ਦਾ ਜਿੰਨਾ ਤੁਸੀਂ ਕਹਿ ਲਓ ਨਾ ਓਨਾ ਹੀ ਵਧੀਆ ਟਰੈਕਟਰ ਆ, ਬਹੁਤ ਸੋਹਣਾ। ਤੇ ਟਰੈਕਟਰ ਦੀ ਓਨੀ ਕੁ ਸਿਫਤ ਕਰੀਦੀ ਜਿੰਨੇ ਕੁ ਜੋਗਾ ਉਹ ਕਾਬਲ ਆ, ਨਹੀਂ ਨਾ ਫੜਾ ਮਾਰੀ ਜਾਈਏ ਵੀ ਹਰ ਕੋਈ ਟਰੈਕਟਰ ਜੀ ਨਵਾਂ ਜੀ, ਇਹਦੇ ਵਰਗਾ ਤਾਂ ਬਣਿਆ ਹੀ ਨਹੀਂ ਹੈਗਾ ਜੀ, ਟਰੈਕਟਰ ਹੀ ਇਹੀ ਆ। ਨਾ ਗੱਲ ਓਨੀ ਕਰਾਂਗੇ ਜਿੰਨੀ ਵਾਜਬ ਜੀ ਜਚੇ। ਇਹ ਦੂਜਾ ਟਰੈਕਟਰ ਇਹਦਾ ਇਕੱਲੇ ਇਕੱਲੇ ਦਾ ਬਲੌਗ ਬਣਾਉਂਗਾ ਇਹਦਾ, ਫਿਲਹਾਲ ਇਹਦਾ ਅੱਜ ਸਪੈਸ਼ਲ ਇਹਦਾ ਬਲੌਗ ਬਣਾਉਣਾ ਸੀਗਾ। ਤੇ ਦੋਸਤੋ 9814504323 ਇਸ ਟਰੈਕਟਰ ਬਾਰੇ ਕੋਈ ਵੀ ਜਾਣਕਾਰੀ ਲੈਣੀ ਹੈ, 76960 1000 ਪੂਰਾ 6, 76960 1000 ਪੂਰਾ 6, ਇਸ ਨੰਬਰ ਤੇ ਗੱਲ ਕਰ ਸਕਦੇ ਹੋ। 9814504323 ਮੇਰਾ ਨੰਬਰ ਤੁਹਾਨੂੰ ਬਿਜੀ ਮਿਲੂਗਾ, ਤੁਸੀਂ WhatsApp ਕਰ ਦਿਓ ਕਿ ਕਈ ਵਾਰ ਇੱਕੋ ਟਾਈਮ ਤੇ ਚਾਰ ਚਾਰ ਕਾਲਾਂ ਆਉਂਦੀਆਂ ਹੁੰਦੀਆਂ, ਇਸ ਕਰਕੇ ਬਿਜ਼ੀ ਬਹੁਤ ਰਹਿੰਦਾ ਫੋਨ। ਤੁਸੀਂ ਇਸ ਨੰਬਰ ਤੇ WhatsApp ਕਰ ਸਕਦੇ ਹੋ, ਤੁਹਾਨੂੰ ਨਾਲ ਦੀ ਨਾਲ ਰਿਪਲਾਈ ਜਿਹੜਾ ਉਹ ਦਿੱਤਾ ਜਾਊਗਾ। ਟਰੈਕਟਰ ਦੀ ਬਾਈ ਜੀ 3,10,000 ਡਿਮਾਂਡ ਆ। ਟਰੈਕਟਰ ਲੈਣ ਦੇਣ ਦਾ ਮੁੱਲ ਮੰਗਿਆ ਗਿਆ, ਕੋਈ ਵੀ 20-30 ਹਜ਼ਾਰ ਦਾ ਟਰੈਕਟਰ ਦੇ ਵਿੱਚ ਫਰਕ ਨਹੀਂ ਪਊਗਾ। ਵਾਰ-ਵਾਰ ਤੁਹਾਨੂੰ ਦੱਸ ਦਈਏ, ਟਰੈਕਟਰ ਸਾਡਾ ਥੋੜ੍ਹੀ ਪੂੰਜੀ ਨਾਲ ਕੰਮ ਕਰਨ ਦੇ ਆ, ਥੋੜ੍ਹੀ ਪੂੰਜੀ ਵਾਲੇ ਟਰੈਕਟਰ ਲਿਆਈਦੇ ਆ, ਤੇ ਜਾਇਜ਼ ਜਿਹਾ ਮੁਨਾਫਾ ਲੱਗਿਆ ਤਾਂ ਅਸੀਂ ਦੇ ਦਿੰਦੇ ਆ। ਜ਼ਿਆਦਾ ਸਾਡਾ ਵੱਡਾ ਪ੍ਰੋਜੈਕਟ ਨਹੀਂਗਾ ਦੋਸਤੋ, ਤੁਹਾਡੇ ਪਿਆਰ ਨਾਲ ਚੱਲੀ ਚੱਲਦੇ ਆ। ਤੇ ਆਪਣਾ ਪੇਜ ਜ਼ਰੂਰ ਫੋਲੋ ਕਰ ਲਓ ਇਹੋ ਜਿਹੀਆਂ ਜਾਣਕਾਰੀਆਂ ਵਾਸਤੇ, bhalwan tractor patiala, bhalwantractorpatiala, ਇੱਕ ਪੇਜ ਆ ਸੰਦੀਪ ਸਿੰਘ ਦੇ ਨਾਮ ਤੋਂ ਦੋਸਤੋ। ਤੇ ਠੀਕ ਹੈ ਜੀ। 2017 ਮਾਡਲ, ਹਰਿਆਣੇ ਦਾ ਨੰਬਰ ਆ ਟਰੈਕਟਰ ਦੋਸਤੋ। ਟਾਇਰ ਟਰੈਕਟਰ ਦੇ ਅਗਲਾ ਹਿੱਸਾ ਸਾਰਾ ਸੀਲਡ ਆ, ਟਰੈਕਟਰ ਦੀਆਂ ਹੱਬਾਂ ਤੱਕ ਨਾਲ ਦੀਆਂ ਨੇ 17 ਮਾਡਲ ਦੀਆਂ, ਕੋਈ ਵੀ ਕਿਸੇ ਚੀਜ਼ ਤੇ ਦੁਬਾਰਾ ਨਹੀਂ ਕੋਈ ਐ ਵੀ ਰਿਪੇਅਰ ਹੋਈ ਹੋਊਗੀ, ਸਪੈਂਡਲ ਬਦਲਿਆ ਹੋਵੇ, ਸਪੈਂਡਲ ਕੰਪਨੀ ਫਿੱਟ ਹੋ ਕੇ ਦੁਬਾਰਾ ਖੁੱਲੇ ਨਹੀਂ ਗੇ, ਤੁਸੀਂ ਇਹ ਹਿਸਾਬ ਲਾ ਲਓ। ਦੁਬਾਰਾ ਕਲੱਚ ਜਿਹੜਾ ਟਰੈਕਟਰ ਦਾ ਕੰਪਨੀ ਫਿਟਿੰਗ ਆ, ਕਲੱਚ ਨਹੀਂ ਖੁੱਲਿਆ, ਮਗਰਲਾ ਹਿੱਸਾ ਨਹੀਂ ਖੁੱਲਿਆ।
ਤੇ ਜਿਹੜੀਆਂ ਮੇਰਾ ਜਿਹੜਾ ਵੀਡੀਓ ਦਾ ਟੌਪਿਕ ਹੁੰਦਾ, ਮੈਂ ਮੇਨ, ਕਿਉਂ ਅਸੀਂ ਪਾਰਟਸ ਦੇ ਕੰਮ ਕਰਦੇ ਆਂ, ਸਾਡੇ ਮੂਹਰੇ ਉਹ ਚੀਜ਼ਾਂ ਆਉਂਦੀਆਂ ਰਹਿੰਦੀਆਂ ਜਿਹੜੀਆਂ ਜ਼ਿਮੀਂਦਾਰ ਵੀ ਨਹੀਂ ਧਿਆਨ ਕਰਦੇ। ਸਾਡਾ ਇਹ ਹੁੰਦਾ ਵੀ ਕੋਈ ਹਾਂਡੀ ਨਾ ਟੁੱਟੀ ਹੋਵੇ, ਮੇਨ ਬੋਡੀ ਪਾਰਟ ਆ ਜਿਹੜੇ ਦੇਗ ਦੇ ਮਹਿੰਗੇ ਸਮਾਨ ਆ ਜਿਹੜੇ, ਵੀ ਇਹ ਚੀਜ਼ ਨਾ ਟੁੱਟੀ ਹੋਵੇ। ਕੋਈ 500-400 ਦੀ ਚੀਜ਼ ਆ, ਕੋਈ ਰਾਡ ਆ, ਕੋਈ ਕਿੱਲੀ ਆ, ਕੋਈ ਹੋਰ ਮਾੜਾ ਮੋਟਾ ਕੰਮ ਆ, ਕੋਈ ਮੁੱਠਾ ਵਾ, ਇਹ ਚੀਜ਼ਾਂ ਤਾਂ ਆਮ ਮਿਲ ਜਾਂਦੀਆਂ, ਜ਼ਿਮੀਂਦਾਰ ਝੱਲ ਵੀ ਲੈਂਦਾ। ਜੇ ਮੰਨ ਲਓ ਕਿਸੇ ਦੀ ਹਾਂਡੀ ਕਰੈਕ ਨਿਕਲ ਗਈ, ਕਿਸੇ ਦਾ ਟਿਊਬ ਟੁੱਟੀ ਨਿਕਲ ਗਈ, ਕਿਸੇ ਦਾ ਬਲੋਕ ਮਾੜਾ ਮੋਟਾ ਕਰੈਕ ਆ, ਉਹ ਬਾਈ ਜੀ ਬਹੁਤ ਮਹਿੰਗਾ ਪੈ ਜਾਣਾ, ਦੁਬਾਰੇ ਟਰੈਕਟਰ ਉਹੋ ਜਿਹਾ ਨਹੀਂ ਬਣਦਾ। ਬਦਲ ਤਾਂ ਲੈਂਦੇ ਆਪਾਂ ਮਜਬੂਰੀ ਵਸ, ਟਰੈਕਟਰ ਵੇਚਿਆ ਨਹੀਂ ਜਾਂਦਾ, ਪਰ ਹੁਣ ਜੇ ਕਿਸੇ ਦਾ ਬਲਾਕ ਮੰਨ ਲਓ ਕਿਤੋਂ ਜੜ ਚੋਂ ਤੇੜ ਨਿਕਲ ਗਈ ਮਾੜੀ ਮੋਟੀ, ਸਿਰ ਦਾ ਵਾਲ, ਆਪਣਾ ਸਿਰ ਦੇ ਵਾਲ ਹੁੰਦੇ ਨਾ ਆਪਣੇ, ਆਹ ਰੋਮ ਹੁੰਦੇ, ਵਾਲ ਹੁੰਦੇ ਆ ਜਿਹੜੇ, ਵਾਲਾਂ ਦੇ ਨਾਲ ਵੀ ਕੋਈ ਕਰੈਕ ਨਿਕਲ ਗਏ ਨਾ, ਜਿਵੇਂ ਆਹ ਵਾਲ ਜਿੰਨੀ ਵੀ ਕਿਤੇ ਤੇੜ ਨਿਕਲ ਗਈ, ਇਹਨੇ ਉਹ ਵਧਣਾ ਹੀ ਆ, ਘਟਣਾ ਨਹੀਂਗਾ, ਨਾ ਉਹ ਵੈਲਡ ਹੋਈ ਚੱਲਦੀ ਆ। ਇਹ ਦੇਗ ਦੇ ਵਿੱਚ ਅੱਗੇ ਵਧਦੀਆਂ ਰਹਿੰਦੀਆਂ ਤੇੜਾਂ। ਤੇ ਮੇਰਾ ਇਹੀ ਧਿਆਨ ਹੁੰਦਾ ਵੀ ਕਿਸੇ ਨਾਲ ਧੱਕਾ ਨਾ ਹੋ ਜੇ, ਕਿਸਾਨ ਦਾ ਕਿਸੇ ਦਾ ਨੁਕਸਾਨ ਨਾ ਹੋ ਜੇ। ਆਹ ਤੁਸੀਂ ਦੇਖੋ, ਡਬਲ ਕਲੱਚ ਆ, ਤੇਲ ਬ੍ਰੇਕਾਂ, ਬ੍ਰੇਕਾਂ ਤੱਕ ਸੀਲਡ ਆ ਬਾਈ ਜੀ, ਹਲੇ ਬ੍ਰੇਕ ਨੂੰ ਚਾਬੀ ਨਹੀਂ ਲੱਗੀ ਵੀ ਬ੍ਰੇਕਾਂ ਖੁੱਲ੍ਹ ਕੇ ਦੁਬਾਰੇ ਲੈਦਰ ਲੂਦਰ ਜਿਹੜੇ ਆ ਉਹ ਨਹੀਂ ਪਾਏ ਗਏ, ਜਿਹੜੇ ਓਰੀਜਨਲ ਕੰਪਨੀ ਦੇ ਆ ਉਹੀ ਆ। ਦੁਬਾਰਾ ਜੇ ਟਰੈਕਟਰ ਵੱਧ ਕੁੱਟਿਆ ਕਟਿਆ ਹੋਵੇ, ਫਿਰ ਤੁਹਾਨੂੰ ਪਤਾ ਕਈ ਵਾਰਾਂ ਖੁੱਲ੍ਹ ਜਾਂਦੇ ਆ, ਕਲੱਚ ਰਿਪੇਅਰ ਹੋ ਜਾਂਦੀ ਆ, ਕਿਤੇ ਕਿਰਾਏ ਤੇ ਟਰੈਕਟਰ ਚੱਲਿਆ ਹੋਵੇ। ਮੇਰੀ ਇਸ ਟਰੈਕਟਰ ਦੀ ਪੂਰੀ ਜ਼ਿੰਮੇਵਾਰੀ ਹੈ, ਆਪਣਾ ਤੁਸੀਂ ਤਸੱਲੀ ਆਪ ਜ਼ਰੂਰ ਕਰੋ। ਮੇਰਾ ਕੰਮ ਆ ਜਿਹੜਾ ਇੱਕ ਇਹ ਫਿਜ਼ੀਕਲ ਕੰਮ ਹੁੰਦੇ ਆ ਵੀ ਆਪਾਂ ਲੋਕਾਂ ਨੂੰ ਜਾਣਕਾਰੀਆਂ ਨਾਲ ਜੋੜਨਾ, ਨਾ ਕਿ ਆਪਾਂ ਇਹ ਧੰਦਿਆਂ ਦੇ ਵਿੱਚ ਪੈਣਾ ਵੀ ਇਹ ਮੇਰੀ ਜਾਮਨੀ ਆ ਜੀ, ਲੈ ਜਾਓ। ਮੈਂ ਹਰ ਵੀਡੀਓ ਦੇ ਵਿੱਚ ਕਹਿਣਾ ਬਾਈ ਜੀ, ਤਸੱਲੀ ਜ਼ਰੂਰ ਆਪਦੀ ਕਰੋ, ਨੌਲੇਜ ਇਕੱਠੀ ਕਰੋ, ਤੁਹਾਡੇ ਨਾਲ ਠੱਗੀ ਨਾ ਹੋ ਜੇ। ਠੀਕ ਆ ਜੀ, ਤੁਸੀਂ ਜੇ ਆਪ ਸਿਆਣੇ ਹੋਵੋਗੇ, ਤੁਹਾਨੂੰ ਠੱਗੀ ਨਹੀਂ ਵੱਜ ਸਕਦੀ। ਜੇ ਤੁਸੀਂ ਹੁਣ ਤੁਹਾਨੂੰ ਨੌਲੇਜ ਹੀ ਨਹੀਂ ਗੀ, ਤਾਂ ਤੁਸੀਂ ਠੱਗੀ ਦਾ ਸ਼ਿਕਾਰ ਆਪੇ ਹੋਣਾ। ਤੁਸੀਂ ਮਾੜੀ ਮੋਟੀ ਨੌਲੇਜ ਇਕੱਠੀ ਕਰੋ, ਬੇਸਿਕ ਜਿਹੜੇ ਆ। ਕੱਲਾ ਯੂਟਿਊਬ ਤੇ ਸਾਰੀ ਸੱਚਾਈ ਨਹੀਂ ਹੁੰਦੀ ਹੁੰਦੀ। ਸਾਰੀ ਯੂਟਿਊਬਾਂ ਤੇ ਸੱਚਾਈ ਹੋਣ ਲੱਗ ਜੇ ਤਾਂ ਫਿਰ ਤਾਂ ਗੱਲ ਹੀ ਸਲ ਜੇ। ਜਿਹੜਾ ਪ੍ਰੈਕਟੀਕਲ ਕਰਿਆ ਕਰੋ, ਜਮਾਂ ਮੋਬਾਈਲਾਂ ਦੇ ਉੱਪਰ ਨਾ ਬੈਠੇ ਰਿਹਾ ਕਰੋ। ਜਿਹੜੀਆਂ ਪ੍ਰੈਕਟੀਕਲ ਹੋ ਗਏ, ਆਪਣੇ ਬਲਾਕ ਬਲੂਕ ਚੈੱਕ ਕਰਨੇ, ਥੱਲੇ ਬਹਿ ਕੇ ਨਹੀਂ ਕੋਈ ਵੇਖਦਾ ਟਰੈਕਟਰ ਦੇ ਹੇਠਾਂ। ਜਿਹੜੇ ਪੁਰਾਣੇ ਮਿਸਤਰੀ ਸੀਗੇ, ਪੂਰਾ ਟਰੈਕਟਰ ਕੱਪੜਾ, ਅੱਜ ਤਾਂ ਮਾੜਾ ਜਿਹਾ ਅਗਲਾ ਕਹਿੰਦਾ ਮੇਰਾ ਲੀੜਾ ਨਾ ਗੰਦਾ ਹੋ ਜੇ, ਟਰੈਕਟਰ ਦਾ ਗੇੜਾ ਨਹੀਂ ਕੋਈ ਕੱਢਦਾ। ਬਸ ਆਏ, ਟਰੈਕਟਰ ਦੀਆਂ ਬ੍ਰੇਕਾਂ ਦੱਬੀਆਂ, ਰੇਸ ਦਿੱਤੀ ਟਰੈਕਟਰ ਨੂੰ। ਆਹ ਦੇਖੋ ਮਰਗਾੜ ਦੇਖੋ ਟਰੈਕਟਰ ਦੇ, ਹਨਾ? 2 ਮਿੰਟ 'ਚ ਠੰਡੇ ਟਰੈਕਟਰ ਨੂੰ ਮਾਰੀ ਰੇਸ, ਦੱਬੇ ਬ੍ਰੇਕ ਪੈਡਲ, ਬਾਂ ਬਾਂ ਕਰਾ ਕੇ ਬਸ ਜੀ, ਬਸ ਜੀ। ਬਾਈ ਜੀ, ਟਰੈਕਟਰ ਐ ਨਹੀਂ ਚੈੱਕ ਹੁੰਦੇ। ਤੇ ਜਿਹੜਾ ਤਜਰਬੇਕਾਰ ਬੰਦਾ ਨਾ, ਉਹ ਤਾਂ ਗੇੜਾ ਦੇ ਕੇ ਟਰੈਕਟਰ ਦਾ ਦੱਸ ਦਿੰਦਾ ਵੀ ਟਰੈਕਟਰ ਦੇ ਪੱਲੇ ਕੀ ਹੈ। ਠੀਕ ਹੈ ਜੀ। ਤੇ ਜਰੂਰ ਬਾਈ ਜੀ ਪੇਜ ਨੂੰ ਫੋਲੋ ਕਰਿਓ, ਜਾਣਕਾਰੀ ਚੰਗੀ ਲੱਗੇ ਤਾਂ ਜਰੂਰ ਸਾਡੀ ਜਿਹੜੀ ਆ ਸਰਾਹਨਾ ਜਿਹੜੀ ਆ, ਸਾਡਾ ਜਿਹੜਾ ਮੋਟੀਵੇਸ਼ਨ ਹੁੰਦਾ ਸਾਡਾ ਇਹੀ ਹੁੰਦਾ, ਜਦੋਂ ਫੋਲੋ ਕਿਸੇ ਨੇ ਕਰ ਲਿਆ, ਕਿਸੇ ਨੇ ਕਮੈਂਟ ਜਰੂਰ ਕਰਿਆ ਕਰੋ ਵੀ ਵੀਡੀਓ ਦੇ ਵਿੱਚ ਹੋਰ ਕੀ ਸੁਧਾਰ ਕਰੀਏ। ਕੋਈ ਅਸੀਂ ਮੇਨ ਆਪਣੇ ਯੂਟਿਊਬਰ ਜਾਂ ਫੇਸਬੁੱਕ ਵਾਲੇ ਤਾਂ ਹੈ ਨਹੀਂ ਗੇ ਜਿਹੜੇ ਆਪਣਾ, ਉਹਨਾਂ ਭਰਾਵਾਂ ਦਾ ਦੇਖੋ ਕੰਮ ਬਹੁਤ ਹੁੰਦਾ, ਉਹਨਾਂ ਨੇ ਰੋਜ਼ ਇਸੇ ਕੰਮ ਤੇ ਹੁੰਦੇ ਆ, ਬਹੁਤ ਵਧੀਆ ਕੰਮ ਕਰਨ ਦੇ ਸਾਰੇ ਭਰਾ। ਪਰ ਜਿਹੜਾ ਆਹ ਸਾਡਾ ਕੰਮ ਆ, ਅਸੀਂ ਨਵੇਂ ਬੰਦੇ ਆ ਇਹ ਵੀਡੀਓ ਵਾਲੇ ਮਾਮਲੇ 'ਚ, ਜੇ ਕੋਈ ਗਲਤੀ ਹੁੰਦੀ ਆ ਤਾਂ ਦੱਸ ਦਿਆ ਕਰੋ। ਧੰਨਵਾਦ ਦੋਸਤੋ।